ਅਕਾਲ ਦੋਸਤੋ, ਤੁਹਾਡਾ ਸਵਾਗਤ ਹੈ ਸਾਡੇ ਚੈਨਲ 'ਚ The khehra vlogs 'ਚ।
ਮੈਂ
ਅੱਜ ਅਸੀਸ ਕੌਰ ਖਹਿਰਾ ਮੇਰਾ ਮੇਰੀ ਫੋਟੋ ਬਣਾਉਣ ਲੱਗੀ ਆ। ਮੈंने ਕਿੱਦਾਂ ਦੀ ਬਣਾਉਣੀ। ਕੀ ਕਰਨ ਲੱਗਾ ਪੁੱਤ?
ਫੋਟੋ ਬਣਾਉਣੀ ਤੁਹਾਡੀ।
ਮੇਰੀ
ਹਾਂ, ਅੱਖਾਂ ਖੋਲੋ, ਮੈਂ ਬਣਾ।
ਲਾ। ਸੋਹਣੀ ਬਣਾਈ ਫਿਰ, ਵਧੀਆ ਜੀ।
ਜਿੱਦਾਂ ਮੈਂ ਆਊਗੀ ਤਾਂ ਉਦਾਂ ਹੀ ਬਣਾਉਂਗੀ।
ਅੱਛਾ, ਤੇ ਸ- ਬਾਣੀ ਬਣਾ ਲੂਗੀ ਫੋਟੋ ਮੇਰੀ?
ਨਹੀਂ।
ਬਣਾਉਂਗੀ ਪਰ
ਹੈਂ?
ਨਹੀਂ।
ਟੁੱਟੀ ਜੀ।
ਕਿਉਂ?
ਬਣਾ ਦੂਗੀ, ਪਰ ਬਹੁਤ ਵਧੀਆ ਸੀ, ਉਸ ਤੋਂ ਜ਼ਿਆਦਾ ਵਧੀਆ।
ਅੱਛਾ।
ਟੁੱਟੀ ਜੀ ਨਹੀਂ।
ਟੁੱਟੀ ਨਹੀਂ ਬਣਾਉਂਦੀ?
ਨਾ, ਇਹ- ਇਹਦੇ ਵਰਗੀ ਨਹੀਂ ਬਣਾਉਣੀ।
ਤਾਂ ਤੂੰ ਵੀ ਬਣਾ ਲੇਂਗੀ? ਅੱਛਾ ਭਾਈ, ਤੇਰੀ ਵਾਰੀ ਓ। ਲੈ, ਇਹ ਮਟਾਤੀ ਓ। ਅੱਖਾਂ ਅੱਖਾਂ ਖੋਲਿਆ ਤੂੰ ਇਧਰ ਵੇਖ ਤੇ ਨਹੀਂਗੀ, ਮੇਕਅਪ ਕਰਕੇ ਬੈਠੀ ਆ।
ਮੈਂ ਨਾ ਮੈਂ ਤਾਂ ਛੋਟੀ ਜਿਹੀ ਬਣ ਗਈ।
ਹੈਂ?
ਛੋਟੀ ਬਣ ਗਈ ਮੈਂ।
ਲੈ, ਵੱਡੀ ਬਣਾ ਨਾ, ਛੇਤੀ ਕਰ, ਮੈਂ ਜਾਣਾ ਕਿਤੇ।
ਇੱਕ ਮੈਂ ਮੈਂ ਜੁਆਇਨ ਕਰਕੇ ਦੇਖਦੀ ਹਾਂ ਨਾ ਸੀ ਉੱਪਰ।
ਹੈਂ?
ਕੁਛ ਨਹੀਂ, ਟਾਈਮ ਲੱਗੂਗਾ ਪਰ।
ਅੱਛਾ, ਕਿੰਨਾ ਕੁ?
ਬਹੁਤ।
ਅੱਛਾ, ਕਿੰਨੇ ਫ੍ਰੀ ਫੋਟੋ ਬਣਾਉਂਦੇ ਕਿ ਪੈਸੇ ਲੈਂਗੇ ਮੇਰੇ ਕੋਲ ਫੋਟੋ ਬਣਾਉਂਦੇ?
ਚਾਚੂ ਮਾਂ ਲਊਂਗੀ ਤੇ।
ਹੈਂ?
ਚਾਚੂ ਮਾਂ ਦੀ ਮੈਂ ਲਊਂਗੀ।
ਲਵੇਂਗੀ ਪੈਸੇ?
ਹਾਂ।
ਕਿੰਨੇ?
ਜਿੰਨਾ ਦੀ ਬਣੀ ਆ।
ਅੱਛਾ, ਪਰ ਫੋਟੋ ਸੋਹਣੀ ਹੋਵੇ।
ਅਗਰ ਨਹੀਂ ਸਣੀ ਹੋਈ?
ਫਿਰ ਤੈਨੂੰ ਤੈਨੂੰ ਪੈਸੇ ਦੇਣੇ ਪੈਣਗੇ।
ਕਿਉਂ? ਮੇਰੇ ਪੈਸੇ ਨਹੀਂ ਮੈਂ ਦੇਣੇ, ਮੈਂ ਮੁਸ਼ਕਿਲ ਨਾਲ ਕਮਾਨੀ ਆ।
ਅੱਛਾ, ਹਾਂ, ਵੇਖਣੀ ਦਾ ਤੇ ਉਹ ਬਣਾਉਣੀ ਤੇ ਜਿੱਦਾਂ।
ਇੱਕ ਉੱਪਰ ਕਰਤੀ ਆ, ਇੱਕ ਨਹੀਂ।
ਕੀ ਅੱਖ?
ਹਾਂ।
ਕੋਈ ਨਹੀਂ, ਫਿਰ ਸਿੱਧੀ ਕਰ ਲਾ, ਸਹੀ ਕਰ ਲਾ ਨਾ।
ਕੋਈ ਗੱਲ ਨਹੀਂ।
ਅੱਛਾ।
ਜਲਦੀ ਕਰ, ਤੂੰ ਤਾਂ ਟਾਈਮ ਵੀ ਬਹੁਤ ਲਾਉਂਦੀ ਆ।
ਲੈ ਲੈ।
ਬੋਲੀ ਬਣਾਉਣਾ।
ਕੀ ਬਣਾਉਣੀ?
ਚਾਚੂ ਦਾ ਨੱਕ ਨੁੱਕ ਨਹੀਂ ਹੈਗਾ।
ਨੱਕ ਬਣਾਉਣਾ ਪੜ।
ਲੈ, ਮੈਂ ਰਾਵਣ ਦੀ ਭੈਣ ਆ, ਮੇਰਾ ਨੱਕ ਨਹੀਂ ਹੈਗਾ। ਦਾੜੀ ਬਣਾਤੀ ਉਹ?
ਨਹੀਂ।
ਹਾਂ।
ਬਣਾਉਂਦੀਆਂ।
ਥੋੜਾ ਟਾਈਮ ਲੱਗਦਾ। ਅਨਵੀਰ ਹੋ ਜੋ ਲੱਗਦੀ ਮੇਰੀ ਫੋਟੋ ਦੇਖੂਗੀ ਲੱਗਦੀ ਸਰੋਤਿਆਂ ਨੂੰ, ਦਰਸ਼ਕਾਂ ਨੂੰ, ਫੈਨਸ ਨੂੰ।
ਤੁਹਾਡੇ ਵਾਲ ਹੁਣ ਕਿੱਥੇ ਬਣਾਵਾਂ?
ਵਾਲ ਸਿਰ ਤੇ।
ਸਿਰ ਤੇ ਹੈਗੀ ਨਹੀਂ ਜਗ੍ਹਾ।
ਲੈ, ਕਿੱਥੇ ਸਿਰ 'ਚ ਜਗ੍ਹਾ ਨਹੀਂ ਹੋ। ਕੋਈ ਨਹੀਂ, ਚੱਲ ਦਿਖਾ ਦੇ ਕਿਹੋ ਜਿਹੀ ਬਣੀ ਫਿਰ।
ਰੈਡੀ ਹੋ ਗਈ?
ਨਹੀਂ।
ਹਾਂ, ਕਿੰਨਾ ਟਾਈਮ ਲੱਗਣਾ ਜੇ?
ਮੈਂ ਲੱਤ ਬੰਨੀ ਭੁੱਲ ਗਈ। ਢਿੱਡ ਢਿੱਡ ਵੀ ਨੀ ਭੁੱਲ ਗਿਆ।
ਸਾਰੀ ਨਾ। ਲੈ,
ਨਹੀਂ।
ਹੈ।
ਡੱਡੂ ਜਿਹਾ ਨਾ ਬਣਾਉਂਦੀ ਕਿਤੇ।
ਕਹਿੰਦਾ।
ਤੁਹਾਡੀ ਬਾਹਾਂ ਵੀ ਰਹਿ ਗਈਆਂ।
ਬਾਣੀ ਨਹੀਂ, ਅਸੀਸ ਦਾ ਪੇਂਟਰ।
ਹਾਂ, ਦਿਖਾ। ਲਓ ਜੀ, ਫੋਟੋ ਆ ਰਹੀ ਹੈ ਮੇਰੀ। ਓ ਉਹ ਤਾਂ ਸੋਹਣੀ ਬਣਾਈ ਦੇਣਾ ਸੀਸ। ਕਿੰਨੇ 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 ਦੀ ਪੈ- ਕਿੰਨੇ ਪੈਸੇ ਲੈਣੇ ਆ ਫੋਟੋ ਦੇ?
ਜਿੰਨੇ ਮਰਜ਼ੀ ਦੇ ਦੋ।
ਕਿੰਨੇ ਕੁ ਫਿਰ ਵੀ ਕੋਈ ਫੋਟੋ ਤੇ ਤੇਰੇ ਤੋਂ ਲੈਣੇ ਪੈਸੇ ਬਣਦੇ ਵੈਸੇ, ਜੇ ਤੂੰ ਫੋਟੋ ਬਣਾਈ ਹੈ ਫਿਰ ਵੀ ਕਿੰਨੇ ਕੁ ਪੈਸੇ? ਦਸ, ਵੀਹ, ਤੀਹ, ਪੰਜਾਹ, ਸੌ, ਦੋ ਸੌ, ਪੰਜ ਸੌ, ਹਜ਼ਾਰ, ਦੋ ਹਜ਼ਾਰ। ਮੈਨੂੰ ਜ਼ਿਆਦਾ ਪੰਜਾਂ ਕੁ ਰੁਪਏ ਦੀ ਫੋਟੋ ਆਏ।
ਹਾਂ, ਨਹੀਂ।
ਹੁਣੇ ਆਪਾਂ ਇੱਕ ਇਹ ਇਹ ਤੋਂ ਪੁੱਛ ਲੈਂਦੇ ਆ ਆਪਣੇ ਬਾਣੀ, ਕਿੰਨੇ ਕੁ ਦੀ ਫੋਟੋ ਹੈ?
ਇੱਕ ਰੁਪਏ ਦੀ।
ਇੱਕ ਰੁਪਏ ਸਾਰੀ?
ਹਾਂ।
ਲੈ।
ਨਹੀਂ, ਇਹ ਪੰਜਾਹ ਦੀ।
ਹਾਂ, ਪੰਜਾਹ ਦੀ?
ਹਾਂ,
ਅੱਛਾ, ਠੀਕ।
ਪੰਜਾਹ ਦੀ ਫੋਟੋ ਮੈਂ ਸੋਹਣੀ ਦੀ ਬਣਾ।
ਹੁਣ ਮੇਰੀ
ਹਾਂ, ਨਹੀਂ ਥੋੜੀ ਜਿਹੀ ਪਰ ਅੱਖ ਉੱਚੀਆਂ ਨੀਵੀਆਂ ਵਾ ਅੱਖਾਂ।
ਨੱਕ ਵੇਖ,
ਨੱਕ ਵੀ ਕਿੱਥੇ ਬਣਾਇਆ ਵਾ ਪਰ ਵੱਟੇ।
ਬੁੱਲ ਕਿੱਡੇ ਵੱਡੇ, ਢਿੱਡ ਵਿੱਚ ਹੀ ਦਾੜੀ,
ਹਾਂ ਹਾਂ
ਨਹੀਂ, ਆ ਵੀ ਵੇਖੋ ਆ ਕੀ ਆ।
ਲੱਤਾਂ ਤੇ ਤੁਹਾਡੀਆਂ ਲੱਤਾਂ ਇਦਾਂ ਦੀਆਂ ਕੁੜੀਆਂ ਦੀਆਂ ਬਾਹਾਂ ਤੇ ਦੇਖੋ ਇੱਥੇ।
ਹਾਂ। ਪਾਵਾਂ।
ਇੱਕ ਮਿੰਟ ਫਿਰ, ਇੱਕ ਮਿੰਟ, ਮੈਂ ਦੁਬਾ ਦੁਬਾਰਾ ਦੁਬਾਰਾ ਤੋਂ ਬਣਾਉਣੀ ਆ।
ਚੱਲ ਹੁਣ ਉਹਨੇ ਦੁਬਾਰਾ ਨਹੀਂ, ਹੁਣ ਪਾਣੀ ਦੀ ਵਾਰੀ ਆ।
ਓਏ ਨਹੀਂ ਨਾ,
ਹੁਣ ਮੇਰੀ ਟਰਨ ਆ।
ਹਾਂ,
ਇੱਕ ਮਿੰਟ, ਮੈਂ ਨਾ ਵਾ ਨਾ ਉਈਓ ਤੇ ਮੈਂ ਜੋਕ ਵੀ ਨਹੀਂ ਫਿਰ ਦੇਣਾ ਬਣਾਏਂਗੀ ਕਹਿਣਾ।
ਲਓ ਜੀ, ਹੁਣ ਤੂੰ ਜਾਓ ਕਿੱਥੋਂ ਲੈ ਕੇ ਆਏਂਗੀ?
ਹੈਗੇ ਹੋਰ।
ਹੈਗੇ ਆ।
ਉਹ ਮੈਨੇ ਆ।
ਉਹ ਇਹਦੇ ਆ, ਐਕਸਕਿਊਜ਼ ਮੀ, ਇਹਦੇ ਆ।
ਮੈਂ ਅੱਖਾਂ ਸੀ ਤਰ੍ਹਾਂ ਬਣਾਦਾ ਬਸ ਪੰਛੀਆਂ ਵਰਗ,
ਪੰਛੀਆਂ ਵਰਗੀ ਨਾ ਬਣਾਉਂਦੀ ਕਿਤੇ।
ਪੰਛੀਆਂ ਵਰਗ ਮੈਂ ਨਹੀਂ ਬਣ ਜਾਵਾਂ।
ਤੇ ਪੇ ਅੱਜ ਸਕੂਲੇ ਨਹੀਂ ਗਈ ਅੱਜ?
ਅੱਜ ਛੁੱਟੀ ਹੈ।
ਛੁੱਟੀ ਆ, ਪੇਪਰ ਆ?
ਹਾਂਜੀ।
ਅੱਛਾ।
ਪੇਪਰ ਸ਼ੁਰੂ
ਸਾਇੰਸ ਦਾ ਮੇਰਾ, ਸਾਇੰਸ ਦਾ, ਇਹਦਾ ਵਾ ਮੈਥ ਰਿਟਨ।
ਹੂੰ, ਅੱਛਾ ਅੱਛਾ।
ਪਿਛਲੇ ਦਿਨ ਹੀ।
ਇਹ ਤਾਂ ਨਲਾਇਕ ਜੀ ਯਾਰ।
ਕੌਣ ਹੈ?
ਤੁਹਾਨੂੰ ਕਿਹਨੇ ਕਿਹਾ?
ਤੂੰ ਕਹਿ ਨਹੀਂ ਬਾਣੀ ਸੀਸ ਨਲਾਇਕ ਆ।
ਕਾ ਕੀ?
ਇੱਕ ਮਿੰਟ, ਆਪਣਾ ਫੇਸ ਤੇ ਦਿਖਾਓ ਨਾ।
ਹਾਂ, ਉਹ ਤੇ ਹੈਗੀ ਆ।
ਬੋਲੇ ਛੋਟੇ ਆ।
ਹਾਂ
ਨੱਕ ਨੱਕ ਹੁਣ ਮੈਂ ਕਿੱਦਾਂ ਬਣਾਵਾਂ? ਇੱਕ ਮਿੰਟ।
ਹਾਂ। ਹੋਰ ਕੀ ਹਾਲ ਆ? ਹੋਰ ਹੋਰ ਕਿੱਦਾਂ?
ਸਤਿ ਸ਼੍ਰੀ ਅਕਾਲ।
ਬਣਾ ਦੇ, ਬਣਾ ਦੇ, ਖਿੱਚਦੇ ਕੰਮ, ਖਿੱਚਦੇ ਕੰਮ।
ਦੰਦ ਟੁੱਟਾ ਦੰਦ,
ਨਾ ਟੁੱਟਾ
ਦੰਦ,
ਦਿਖਾ।
ਮੂੰਹ।
ਛੇਤੀ ਕਰ, ਛੇਤੀ, ਬਾਅਦ ਵੀਡੀਓ ਲੰਬੀ ਹੁੰਦੀ ਆ।
ਛੇਤੀ ਕਰ, ਚੱਲ ਦਾੜੀ ਬਣਾ ਦੇ, ਕੰਮ ਲੱਭੇ।
ਰ-
ਟੈਂ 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 ਟੈਂ।
ਬਸ one,
two,
three, four,
one two, ਦਿਖਾ ਦੇ ਫੋਟੋ ਫਿਰ, ਦਿਖਾ ਦੇ ਫੋਟੋ।
five, Six seven eight nine
ਜੂੜਾ ਕੀਤਾ ਵਾ।
ਹਾਂ,
ten ten.
ਉਹ ਤੇਰਾ ਭਲਾ ਹੋਏ, ਦੰਦ ਟੁੱਟਾ ਵਾ।
ਲੱਗੇ ਦਰਦ।
ਠੀਕ ਹੈ।
ਜੁੜਾ
ਬੱਜਰੀ ਭਰਨ ਵਾਲਾ ਬੇਲਚਾ ਮੇਰਾ ਬਾਬੇ ਦੇ ਸਾਈਂ
ਅੱਛਾ, ਅੰਦਰ ਪਿਆ ਹੋਣਾ, ਅੰਦਰ ਲੈ ਜਾ।
ਹਾਂ, ਠੀਕ ਆ, ਅੱਗੇ ਨਾਲੋਂ ਬਿਹਤਰ ਆ।
ਅੱਛਾ, ਠੀਕ ਠੀਕ,
ਹੈਂ?
ਮੈਂ ਲੱਭੂ ਸਾਜਨ ਦੇ ਬਾ ਸਾਰੇ ਉੱਥੇ ਹੀ ਆ।
ਜਾ ਲੈ ਜਾ, ਲੈ ਜਾ। ਠੀਕ, ਲੈ ਜਾ, ਲੈ ਜਾ। ਆ ਵੀ ਦੋਸਤੋ, ਬਣਾਈ ਮੇਰੀ ਫੋਟੋ ਅਸੀਸ ਕੌਰ ਖਹਿਰਾ ਨੇ। ਬਹੁਤ ਹੀ ਸ਼ਾਨਦਾਰ ਪੇਂਟਰ ਹੈ ਇਹ। ਜੇ ਕਿਸੇ ਨੇ ਫੋਟੋ ਮੰਗਵਾਉਣੀ ਬਣਾਉਣੀ ਹੋਵੇ, ਬਾਹਲੀ ਫੀਸ ਨਹੀਂ, ਪੰਜਾਹ ਕੁ ਰੁਪਏ ਲੈਂਦੀ ਹੈ ਤੇ ਫੋਟੋ ਬਣਾ ਦੇਗੀ ਸ਼ਾਨਦਾਰ।
ਤੇ ਮੇਰਾ ਚੌਕ ਫੈਕਟਰ ਕਿੱਥੇ ਚਲ ਗਿਆ?
ਅੱਛਾ, ਤੇ ਅਸੀਸ, ਤੁਹਾਡਾ ਕੰਟੈਕਟ ਕਰਨਾ ਵਾ ਕੀ ਨੰਬ ਕਿੱਥੋਂ ਤੁਹਾਡਾ ਕੰਟੈਕਟ ਹੋਊਗਾ?
ਉਹ ਵੇ। ਹਾਂ।
ਹੱਥ ਨਾ ਹੱਥ ਅੱਖ 'ਚ ਪੈ ਜੂ। ਜੇ ਕੰਟੈਕਟ ਕਰਨਾ ਹੋਵੇ, ਤੁਹਾਡਾ ਕਿੰਨਾ ਕੰਟੈਕਟ ਹੋਵੇ? ਜੇ ਕਿਸੇ ਨੇ ਕਿਸੇ ਨੇ ਤੁਹਾਡੇ ਕੋਲ ਫੋਟੋ ਬਣਾਉਣੀ ਹੋਵੇ ਤੇ ਕੀ ਕਿੱਦਾਂ ਆਵੇ ਤੁਹਾਡੇ ਕੋਲ ਫੋਟੋ ਬਣਾਉਣ?
ਕੀ?
ਇੰਨੀ ਸੋਹਣੀ ਫੋਟੋ ਬਣਾਉਂਦੇ ਤੁਸੀਂ।
ਆ ਜਾਓ, ਹਾਲ ਘਰ ਆਵੇ ਕੋਟਲੀ ਪਿੰਡ ਚ ਤੇ।
ਅੱਛਾ, ਤੇ ਕਿੰਨੇ ਪੈਸੇ ਲੈਂਦੀ ਫੋਟੋ ਬਣਾਉਂਦੇ?
ਪੰਜਾਹ ਤੇ ਲੈਣੀ ਆ ਕਮ ਸੇ ਕਮ।
ਪੰਜਾਹ ਸੇ ਕਮ ਸੇ ਕਮ।
ਪੰਜਾਹ ਲੈਣੀ ਆ।
ਅੱਛਾ, ਠੀਕ ਹੈ। ਪਰ ਫੋਟੋ ਤੇ ਇਦਾਂ ਦੀ ਬਣਾ ਦੇਣੀ ਹੈ?
ਫੋਟੋ ਭਾਵੇਂ ਜਿੱਦਾਂ ਦੀ ਬਣ ਜੇ। ਹੁਣ ਮੈਂ ਚਿੜੀਆਂ ਦੀ ਫੋਟੋ ਬਣਾਉਣੀ ਆ।
ਅੱਛਾ, ਚਿੜੀਆਂ ਦੀ।
ਹਾਂ।
ਹੁਣ ਮੇਰੀ ਟਰਨ ਆ।
ਠੀਕ ਆ, ਠੀਕ।
ਚੱਲ ਤੂੰ ਹੀ ਬਣਾ ਲਾ।
ਹਾਂ, ਹੁਣ ਆਪਣਾ ਦੂਜਾ ਪੇਂਟਰ ਆਉਣ ਲੱਗਾ ਵਾ।
ਹਾਂਜੀ, ਡੰਡਣ।
ਗੁਰਬਾਣੀ।
ਇਹ ਗੁਰਬਾਣੀ ਖਹਿਰਾ ਜੀ।
हाँ, गुरबानी खाया जो करती है।
ਚੱਲ ਬਹਿ ਜਾ ਇੱਥੇ।
पानी वाला था ना ਫੜ।
ਕਿਹਦੀ ਬਣਾਉਣ ਲੱਗੀ ਮੇਰੀ?
ਹਾਂਜੀ।
ਗੁਰਬਾਣੀ ਖਹਿਰਾ ਤੇ ਅਸੀਸ ਖਹਿਰਾ, ਦਾ ਪੇਂਟਰਸ, ਦਾ ਟਵਿਨ ਪੇਂਟਰਸ।
ਅਸੀਸ ਖਾਇਆ ਨਹੀਂ, ਅਸੀਸ ਕੌਰ।
ਅਸੀਸ ਕੌਰ।
ਹਾਂ।
ਅੱਛਾ, ਤੂੰ ਨਹੀਂ ਖਹਿਰਾ?
ਨਾ, ਖੈਰਤ ਇਹਦਾ ਨਾਮ ਆ।
ਅੱਛਾ, ਠੀਕ ਹੈ। ਬਾਣੀ, ਜੇ ਤੂੰ ਉਹ ਜਿਹੀ ਬਣਾਈ ਨਾ ਫੋਟੋ ਜਿੱਦਾਂ ਦੀ ਇਹਨੇ ਬਣਾਈ ਹੈ, ਤੇ ਕੁੱਟ ਚਪੇੜਾਂ।
ਮੇਰੇ ਵਾਲੀ ਕੁੱਟ।
ਛੇਤੀ ਕਰ।
ਉਹ ਤਾਂ ਵੱਡੀ ਉਹਨੇ ਸੋਹਣੀ ਬਣਾਉਣੀ ਆ ਸ਼ਾਇਦ।
ਸ਼ਾਇਦ। ਤੈਨੂੰ ਕੀ ਲੱਗਦਾ, ਫੋਟੋ ਵਧੀਆ ਬਣਾਉਗੀ ਅਸੀਸ ਇਹ ਮੇਰੀ ਬਾਣੀ? ਅਸੀਸ
ਲੱਗਣ ਤੇ ਦਿਆ ਵਾ।
ਲੱਗਣ ਦਿਆ ਵਾ, ਤੇਰੇ ਤੋਂ ਵਧੀਆ ਬਣਾਉਗੀ।
ਮਾਰੀ ਦੀ।
ਅੱਛਾ, ਫਿਰ ਇੱਕੋ ਇਹਨੂੰ ਪੈਸੇ ਦੇਗੀ, ਤੈਨੂੰ ਥੋੜੀ ਪੈਸੇ ਦੇਣੇ, ਫਿਰ ਰਹਿਣ ਦਿੰਦੇ ਇਹਦੇ।
ਹੈ?
ਫਿਰ ਇਹਨੂੰ ਪੈਸੇ ਦੇ ਦਿੰਦੇ ਆ, ਤੈਨੂੰ ਰਹਿਣ ਦਿੰਦੇ ਆ।
ਰਹਿਣ ਦੇ, ਰਹਿਣ ਦੇ, ਮੈਂ ਤਾਂ ਬਹੁਤ ਆਏ ਤਦ ਤੋਂ ਜ਼ਿਆਦੇ ਹੋਣੇ ਮੈਨੇ।
ਕਿੰਨੇ ਕੁ?
ਅੱਗੇ ਤਿੰਨ ਹਜ਼ਾਰ ਹੀ ਤਾਂ ਹੁਣ ਪਤਾ ਨਹੀਂ ਕਿੰਨੇ ਆ।
ਪੈਂਤੀ ਸੌ ਰੁਪਇਆ ਤੇਰੇ ਤੋਂ ਸਾਰਾ।
ਪੈਂਤੀ ਕਿੰਨਾ ਹੁੰਦਾ ਹੈ?
ਪੈਂਤੀ ਹਜ਼ਾਰ।
ਅੱਛਾ, ਹਮ।
ਚਾਰ ਹਜ਼ਾਰ ਰੁਪਏ ਤੋਂ। ਅੱਛਾ।
ਗਿਣ ਲਿਆ।
ਬੜਾ ਪੈਸੇ ਦੇ ਦੇ ਥੋੜੇ ਪੈਸੇ ਮੈਨੂੰ।
ਨਹੀਂ, ਮੈਂ ਕਿਹਾ ਹੁੰਦਾ ਵਾ ਮੇਰੇ ਪੈਸੇ ਆ, ਤੀਨ ਨਹੀਂ ਮੈਨੂੰ ਦੇਣਾ, ਮੈਂ ਕਿਉਂ ਦੇਵਾਂ?
ਹਾਂ ਹਾਂ ਹੂੰ। ਛੇਤੀ ਛੇਤੀ ਕਰ ਬਾਣੀ, ਛੇਤੀ ਕਰ,
ਚਾਚੂ ਦਾ ਨੱਕ ਵੀ ਵੇਖ ਲੈ, ਫੋਟੋ ਵੇਖ ਲੈ, ਇੱਕ ਨਾ ਪੇੜ ਬਣਾਉਂਦੀ ਆ।
ਛੇਤੀ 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 ਛੇਤੀ।
Only two.
One two three ਕਰ ਛੇਤੀ। ਬਾਈ ਵੀਡੀਓ ਲੰਬੀ ਹੁੰਦੀ ਆ, ਬਾਅਦ ਪੈਣੀ ਨਹੀਂ ਆ, ਆ ਲੋਕਾਂ ਵੇਖ ਨਹੀਂ, ਤੁਸੀਂ ਹਿੱਟ ਨਹੀਂ ਹੋਣਾ, ਤੁਹਾਨੂੰ ਲੋਕ ਫਿਰ ਕੰਮ ਨਹੀਂ ਹੋਣਾ ਜਿਹੋ ਜਿਹੇ ਤੁਸੀਂ ਪੇਂਟਰ ਜੇ। ਛੇਤੀ ਕਰੋ, ਛੇਤੀ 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 ਛੇਤੀ।
ਵੀਡੀਓ ਕਿਤੇ ਵਾਇਰਲ ਹੀ ਨਾ ਹੋ ਜੇ, ਵਾਇਰਲ ਵੀਡੀਓ ਕਿਤੇ ਵਾਇਰਲ ਨਹੀਂ ਹੋ ਜੇ।
ਕੀ? ਕਿਉਂ, ਫਿਰ ਕੀ ਹੋਊਗਾ?
ਉਹ ਇੱਕ ਇੱਕ, ਇੱਕ ਵੀਡੀਓ ਵਾਇਰਲ ਹੋ ਗਈ ਤੇ ਉਹ ਫੋਨ 'ਚ ਆਇਆ ਕਿ ਉਹ ਇੱਕ ਵੀਡੀਓ ਵਾਇਰਲ ਹੋ ਗਈ ਆ।
ਅੱਛਾ
ਸਾਡੀ ਵੀਡੀਓ ਸਾਡੇ ਫੋਨ 'ਚ ਹੀ ਨਾ ਦੇਖ।
ਠੀਕ ਆ, ਆ ਜਾਊਗੀ, ਹੌਲੀ ਹੌਲੀ ਹੋ ਜਾਊਗੀ ਵਾਇਰਲ
ਹੈ ਵਾਇਰਲ ਦਾ ਮਤਲਬ ਹੀ ਕੀ ਹੁੰਦਾ ਵਾ?
ਜਦੋਂ ਜ਼ਿਆਦਾ ਲੋਕੀ ਵੇਖ ਲੈਣ।
Okay, ready.
One two three ਟੈਂ ਟੈ ਦਿਖਾ ਫੋਟੋ।
Two three four five.
ਬੇੜਾ ਗਰਕ। ਹਾਂ ਨਹੀਂ ਕੁਛ ਠੀਕ ਆ, ਕੋ ਠੀਕ ਆ। ਹਾਂ
ਇਹਨਾਂ ਦਾ ਜੂੜਾ ਕਿੱਥੇ ਗਿਆ?
ਜੂੜਾ ਨੇ ਪੱਗ ਬਣਾਈ।
ਇਹ ਪੱਗ ਬਣਾਈ ਉਹਨੇ।
ਅੱਛਾ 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 ਅੱਛਾ।
ਵੀ ਦੱਸੋ ਵੀ ਕਿਹਦੀ ਫੋਟੋ ਵਧੀਆ ਆ, ਅਸੀਸ ਦੀ ਫੋਟੋ ਵਧੀਆ ਬਣਾਈ ਕਿ ਅਸੀਸ ਨੇ ਵਧੀਆ ਫੋਟੋ ਬਣਾਈ ਆ ਕਿ ਬਾਣੀ ਨੇ? ਟੈਂ ਟੈਂ ਟੈਂ, ਇਹ ਇਹ
ਇਹਨਾਂ ਦੇ ਦੰਦ ਕਿੱਥੇ ਗਏ? ਇੱਕ ਟੁੱਟਾ ਦੰਦ ਕਿੱਥੇ ਗਿਆ?
ਤੂੰ ਖੜ ਜਾ, ਤੂੰ ਖੜ ਜਾ, ਖੜ ਜਾ, ਖੜ ਜਾ, ਖੜ ਜਾ।
ਤੇ ਹੁਣ ਮੈਂ ਪੰਛੀਆਂ ਦੀ ਫੋਟੋ ਬਣਾਉਣੀ ਆ।
ਚਲੋ ਬਈ ਬਾਏ ਬਾਏ ਹੁਣ, ਬਾਏ ਬਾਏ ਕਰੋ ਸਾਰਿਆਂ ਨੂੰ।
ਨਹੀਂ ਨਹੀਂ,
ਬਾਏ।
ਬਾਏ।
ਦਾ ਪੇਂਟਰਸ ਬਾਏ।
ਆਏ।